ਆਪਣੇ YouTube channel ਖੇਤੀਬਾੜੀupdate ਉੱਪਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਕਿਸਾਨ ਭਰਾਵਾਂ ਨੇ ਪੀ ਆਰ ਦੀਆਂ ਜਾਂ ਫਿਰ ਬਾਸਮਤੀ ਦੀਆਂ ਅਗੇਤੀਆਂ ਵੈਰਾਈਟੀਆਂ ਲਾਈਆਂ ਸੀ, ਉਹਨਾਂ ਦਾ ਇਸ ਵਾਰ ਝਾੜ ਕਿੰਨਾ ਕੁ ਆ ਰਿਹਾ ਹੈਗਾ ਅਤੇ ਕਿਉਂ ਘੱਟ ਆ ਰਿਹਾ ਜਾਂ ਵੱਧ ਆ ਰਿਹਾ ਹੈਗਾ, ਅਗੇਤੀਆਂ ਦਾ ਵਾਧਾ ਆ ਰਿਹਾ ਜਾਂ ਫਿਰ ਪਛੇਤੀਆਂ ਦਾ ਵਾਧਾ ਆ ਰਿਹਾ ਹੈਗਾ, ਇਸ ਬਾਰੇ ਆਪਾਂ ਵੀਡੀਓ 'ਚ ਗੱਲਬਾਤ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਉਣ ਵਾਲੀ ਹਰੇਕ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਜਿਵੇਂ ਕਿ ਆਪਾਂ ਹੁਣ ਸਭ ਤੋਂ ਪਹਿਲਾਂ ਪੀ ਆਰ ਕਿਸਮਾਂ ਦੀ ਗੱਲ ਕਰ ਲਈਏ ਵੀ ਇਸ ਵਾਰ ਇਹਨਾਂ ਦਾ ਝਾੜ ਕਿਉਂ ਘੱਟ ਦੇਖਣ ਨੂੰ ਮਿਲ ਰਿਹਾ। ਇਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਆ ਉਹ ਹੈਗਾ ਜਿਹੜੀਆਂ ਅਗੇਤੀਆਂ ਪੀ ਆਰ ਦੀਆਂ ਕਿਸਮਾਂ ਲਾਈਆਂ ਗਈਆਂ ਸੀ ਕਿਸਾਨ ਭਰਾਵਾਂ ਵੱਲੋਂ ਪਹਿਲਾਂ ਪੂਸਾ ਚੁਤਾਲੀ ਦੇ ਨਾਲ ਜਾਂ ਪੀਲੀ ਪੂਸਾ ਦੇ ਨਾਲ ਕਹਿ ਦਈਏ ਆਪਾਂ ਲਗਾਈਆਂ ਗਈਆਂ ਸੀ, ਉਹਨਾਂ ਦਾ ਝਾੜ ਇਸ ਵਾਰ ਬਹੁਤ ਜ਼ਿਆਦਾ ਘੱਟ ਆ ਰਿਹਾ, ਕਿਉਂਕਿ ਉਹਨਾਂ ਦਾ ਜਿਹੜਾ ਨਿਸਾਰਾ ਉਦੋਂ ਬਾਰਿਸ਼ਾਂ ਦਾ ਟਾਈਮ ਚੱਲਦਾ ਸੀ, ਉਸ ਟਾਈਮ ਨਿਸਾਰਾ ਹੋਇਆ ਸੀ ਉਹਨਾਂ ਦਾ। ਉਹਨਾਂ ਦੇ ਉੱਪਰੋਂ ਜ਼ਿਆਦਾਤਰ ਬੂਰ ਝੜਨ ਦੇ ਨਾਲ ਇਸ ਦੇ ਕਾਰਨ ਹੀ ਇਹਦਾ ਦਾਣੇ ਦੀ ਇੱਕ ਤਾਂ ਕੁਆਲਿਟੀ ਘੱਟ ਗਈ, ਦੂਜੇ ਨੰਬਰ 'ਤੇ ਇਹਦੇ ਵਿੱਚ ਵਜਨ ਵੀ ਘੱਟ ਰਿਹਾ ਹੈਗਾ, ਤਾਂ ਕਰਕੇ ਇਹਨਾਂ ਨੇ ਝਾੜ ਘਟਾ ਦਿੱਤਾ ਸੀ ਪੀ ਆਰ ਕਿਸਮਾਂ ਨੇ। ਅਤੇ ਨਾਲ ਹੀ ਬਾਸਮਤੀ ਦੀ ਗੱਲ ਕਰੀਏ, ਉਹਦਾ ਵੀ ਸਭ ਤੋਂ ਵੱਡਾ ਇਹੀ ਕਾਰਨ ਬਣਦਾ, ਜਿਹੜੀਆਂ ਕਿ ਅਗੇਤੀਆਂ ਵੈਰਾਈਟੀਆਂ ਕਿਸਾਨ ਭਰਾਵਾਂ ਨੇ ਪੂਸਾ ਚੁਤਾਲੀ ਦੇ ਨਾਲ ਜਾਂ ਫਿਰ ਆਪਾਂ ਕਹਿ ਦਈਏ ਵੀ ਇੱਕ ਜੂਨ ਤੋਂ ਪੰਦਰਾਂ ਵੀਹ ਜੂਨ ਦੇ ਵਿਚਕਾਰ ਲਾਈਆਂ ਸੀ, ਉਹਨਾਂ ਦਾ ਵੀ ਝਾੜ ਘਟਣ ਦਾ ਇਹੀ ਮੁੱਖ ਕਾਰਨ ਹੈਗਾ। ਉਹਦੇ ਕਰਕੇ ਹੀ ਬਾਸਮਤੀ ਦਾ ਰੇਟ ਘੱਟ ਲੱਗ ਰਿਹਾ ਇਸ ਟਾਈਮ, ਕਿਉਂਕਿ ਇੱਕ ਤਾਂ ਦਾਣੇ ਦੀ ਕੁਆਲਿਟੀ ਘੱਟ ਗਈ ਉਹਨਾਂ ਦੀ, ਦੂਸਰੇ ਨੰਬਰ 'ਤੇ ਦਾਣੇ ਦਾ ਵਜਨ ਵੀ ਘੱਟ ਗਿਆ। ਦਾਣੇ ਦੀ ਕੁਆਲਿਟੀ ਘਟਣ ਦੇ ਕਾਰਨ ਹੀ ਵਪਾਰੀ ਆਪਣੀ ਮਨਮਰਜ਼ੀ ਦੇ ਨਾਲ ਬਾਸਮਤੀ ਦਾ ਜਿਹੜਾ ਰੇਟ ਆ ਉਹ ਲਗਾ ਰਹੇ ਨੇਗੇ, ਤਾਂ ਕਰਕੇ ਕਿਸਾਨਾਂ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ ਇਹਦੇ ਵਿੱਚ। ਅਤੇ ਬਾਕੀ ਜੇਕਰ ਝਾੜ ਦੀ ਗੱਲ ਕਰੀਏ ਤਾਂ ਜਿਹੜੀਆਂ ਅਗੇਤੀਆਂ ਬਾਸਮਤੀਆਂ ਸੀਗੀਆਂ, ਉਹਨਾਂ ਦਾ ਝਾੜ ਸਿਰਫ ਬਾਰਾਂ ਕੁਇੰਟਲ ਤੋਂ ਲੈ ਕੇ ਸਤਾਰਾਂ ਅਠਾਰਾਂ ਕੁਇੰਟਲ ਦੇ ਵਿਚਕਾਰ ਹੀ ਚੱਲ ਰਿਹਾ ਸੀਗਾ ਅਗੇਤੀਆਂ ਦਾ। ਅਤੇ ਨਾਲ ਹੀ ਜੇਕਰ ਆਪਾਂ ਪੀ ਆਰ ਦੀਆਂ ਗੱਲ ਕਰੀਏ ਕਿਸਮਾਂ ਦੀ, ਤਾਂ ਉਹਨਾਂ ਦਾ ਝਾੜ ਸੀ ਜਿਹੜਾ ਵੀਹ ਤੋਂ ਲੈ ਕੇ ਪੱਚੀ ਕੁਇੰਟਲ ਦੇ ਵਿਚਕਾਰ ਹੀ ਨਿਕਲ ਰਿਹਾ ਸੀਗਾ, ਕਿਉਂਕਿ ਬਾਰਿਸ਼ ਦੇ ਕਾਰਨ ਇਹਨਾਂ ਦੋਨੇ ਵੈਰਾਈਟੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ। ਜਦੋਂ ਬਾਰਿਸ਼ਾਂ ਲਗਾਤਾਰ ਪੈ ਰਹੀਆਂ ਸੀਗੀਆਂ, ਇਹਨਾਂ ਦਾ ਨਿਸਾਰੇ ਦਾ ਟਾਈਮ ਸੀ ਉਦੋਂ, ਬੂਰ ਇਹਨਾਂ ਨੂੰ ਪਿਆ ਵਾ ਸੀਗਾ, ਤਾਂ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਇਹਨਾਂ ਦਾ। ਜਾਂ ਫਿਰ ਕਿਤੇ ਜ਼ਮੀਨ ਵੀ ਚੰਗੀ ਮਾੜੀ ਹੋ ਸਕਦੀ ਆ, ਜਾਂ ਫਿਰ ਦੂਜੇ ਨੰਬਰ 'ਤੇ ਜਿਹੜੀ ਸਾਂਭ ਸੰਭਾਲ ਆਪਣੀ ਦੇਖਭਾਲ ਹੁੰਦੀ ਹੈ ਝੋਨੇ ਦੀ ਕਰਨੀ, ਉਹ ਵੀ ਚੰਗੀ ਮਾੜੀ ਹੋ ਸਕਦੀ ਹੈ, ਉਹਦੇ ਕਾਰਨ ਅਸਰ ਪੈ ਸਕਦਾ ਆਪਣੇ ਝੋਨੇ ਦੇ ਝਾੜ ਦੇ ਉੱਪਰ। ਬਾਕੀ ਜਿਹੜੀਆਂ ਹੁਣ ਪਛੇਤੀਆਂ ਵੈਰਾਈਟੀਆਂ ਦੀ ਵਾਢੀ ਸ਼ੁਰੂ ਹੋਈ ਵੀ ਆ, ਮੰਡੀ ਦੇ ਵਿੱਚ ਆ ਰਹੀਆਂ ਨੇ, ਉਹਨਾਂ ਦਾ ਝਾੜ ਵੀ ਚੰਗਾ ਦੇਖਣ ਨੂੰ ਮਿਲ ਰਿਹਾ ਅਤੇ ਦਾਣੇ ਦੀ ਕੁਆਲਿਟੀ ਵੀ ਵਧੀਆ ਉਹਨਾਂ ਦੀ, ਜਿਸ ਦੇ ਕਾਰਨ ਰੇਟ ਵੀ ਵਧੀਆ ਲੱਗ ਰਿਹਾ ਇਹਨਾਂ ਵੈਰਾਈਟੀਆਂ ਦਾ। ਬਾਕੀ ਜਿਹੜੇ ਕਿਸਾਨ ਭਰਾਵਾਂ ਨੇ ਬਾਸਮਤੀ ਦੀਆਂ ਟੋਟਲ ਵੈਰਾਈਟੀਆਂ ਵੱਢੀਆਂ ਨੇ ਹੁਣ ਤੱਕ, ਵੀ ਉਹਨਾਂ ਦਾ ਕੀ ਰੇਟ ਲੱਗਿਆ, ਆਪਾਂ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਰੇਟ ਆ ਜਿਹੜਾ ਬਾਸਮਤੀ ਦਾ ਹੋਰ ਵੀ ਵਧਣ ਦੀ ਉਮੀਦ ਹੈਗੀ। ਆਪਣਾ ਹੋ ਸਕਦਾ ਜਿੰਨਾ ਘਰ ਦੇ ਵਿੱਚ ਆਪਾਂ ਸਟੋਰ ਕਰਕੇ ਰੱਖ ਲਓ, ਤਾਂ ਜੋ ਆਪਾਂ ਚੰਗਾ ਮੁਨਾਫਾ ਕਮਾ ਸਕੀਏ ਇਹਦੇ ਉੱਪਰੋਂ। ਧੰਨਵਾਦ ਜੀ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਵੀਡੀਓ ਚੰਗੀ ਲੱਗੀ।